ਕੱਲ ਕੁਛ ਨਹੀਂ ਜੀ ਕੱਲ ਮੁੰਡਾ ਸੀ ਕੋਈ ਗਲੀ ਸਟੈਡ ਕਰਦਾ ਸੀਗਾ ਉਹਨਾਂ ਨੇ ਦੁਕਾਨ ਤੇ ਆ ਕੇ ਧਮਕੀ ਧਮਕੀ ਦਿੱਤੀ ਜੋ ਟੈਨਸ਼ਨ ਲੈ ਗਈ ਟੈਨਸ਼ਨ ਚ ਆ ਕੇ ਕੋਣ ਸੀ ਮੁੰਡਾ ਕੁਲਵਿੰਦਰ ਸਿੰਘ ਦਾ ਜੇ ਮਨੂ ਮਨ ਦਾ ਮੁੰਡਾ ਕਿੰਨੇ ਕ ਵੇਲੇ ਤੁਹਾਡੇ ਨਾਲ ਗੱਲ ਹੋਈ ਸੀਗੀ ਫੋਨ ਵਗੈਰਾ ਤੇ ਕਿਵੇਂ ਪਤਾ ਲੱਗਿਆ ਉਹ ਆਪ ਹੀ ਐਸੀ ਦੁਕਾਨ ਤੇ ਹਾਂ ਜੀ ਤੇ ਇਹਨੂੰ ਮੈਂ ਦੁਕਾਨ ਤੇ ਬੁਲਾ ਲਿਆ ਸੀਗਾ ਉਹ ਇਹਨਾਂ ਨੂੰ ਧਮਕੀ ਦੇ ਲਾਪੇ ਕਿ ਸਾਡੇ ਕੋਲ ਸਬੂਤ ਹੈਗੇ ਬਸ ਉਸ ਕਹਿੰਦੀ ਮੈਂ ਬੱਚੇ ਨੂੰ ਲੈਣ ਚਲੀ ਮੈਂ ਆ ਗਈ 2 ਮਿੰਟ ਤੇ ਬਸ ਉਸ ਤੋਂ ਬਾਅਦ ਵਾਪਸ ਨਹੀਂ ਆਈ ਅੱਜ ਪਤਾ ਲੱਗਾ ਕਬਰੋ ਦੀ ਘਟਨਾ ਕੱਲ ਦੀ ਹੈ ਜੀ ਕੱਲ 4:00 ਕੋ 7:00 ਵਜੇ ਕਿੰਨੇ ਕੋ ਵਜੇ ਕਰੋ ਆਏ ਸੀ ਬਸ ਦੁਕਾਨ ਤੇ ਮੇਰੇ ਕੋਲ ਆ ਗਿਆ ਉਹੀ ਟਾਈਮ ਸੀਗਾ ਜੀ ਉਹਦੇ ਚਲੇ ਗਏ ਦੁਕਾਨ ਤੇ ਜਦੋਂ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਸਬੂਤ ਹੈਗੇ ਜੀ ਫਿਰ ਉਹ ਵੀ ਕੋਲ ਫਿਰ ਕਰ ਹਾਂਜੀ ਹਾਂਜੀ ਪੁਲਿਸcar ਪੁਲਸ ਨੇ ਐਪਲੀਕੇਸ਼ਨ ਲਿਖੀ ਹੈ ਹਾਂਜੀ ਕੀ ਬੰਕਰ ਦੇ ਤੁਸੀਂ ਕੀ ਲੱਗਦਾ ਤੁਹਾਨੂੰ ਸੱਚਮੁੱਚ ਸਾਨੂੰ ਤਾਂ ਇਹ ਨਹੀਂ ਲੱਗਦਾ ਜੀ ਬਸ ਉਸ ਤੋਂ ਉਹਨਾਂ ਗੱਲਾਂ ਦੀ ਟੈਨਸ਼ਨ ਲੈ ਗਈ ਤੇ ਬਸ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹ ਜਿਹੜੀ ਧਮਕੀ ਦਾਸਰੀ ਹੈ ਕਿਵੇਂ ਦੇਸੀ ਧਮਕੀ ਦੁਕਾਨ ਤੇ ਆ ਕੇ ਕਹਿ ਗਏ ਸਾਡੇ ਕੋਲ ਪ੍ਰੂਫ ਹੈ ਕਿ ਤੇਰੇ ਤੂੰ ਨਾਲ ਚੈਟ ਕਰਤੀਆਂ ਵੀ ਇੱਕ ਤੂੰ ਬਦਨਾਮ ਕਰ ਦਿਆਂਗੇ ਪੂਰੇ ਇੱਕ ਕਿਹਦੇ ਨਾਲ ਚੈਟ ਕਰਦੀ ਗਲੀ ਦਾ ਮੁੰਡਾ ਹੈ ਦਾ ਮੰਨੋ ਮੰਨੋ ਗਵਿੰਦਰ ਦਾ ਮੁੰਡਾ ਤਿੰਨ ਕਿ ਬੱਚੇ ਪੁੱਛੇ ਕੀ ਆ ਤੁਹਾਡੇ ਮੇਰੇ ਦੋ ਬੱਚੇ ਆ ਜੀ ਇੱਕ ਬੇਟਾ ਇੱਕ ਬੇਟੀ ਕਿੰਨੀ ਉਮਰ ਦੇ ਸੀ ਇਹ ਬੇਟੀ ਹੈਗੀ 15 ਸਾਲ ਦੀ ਬੇਟਾ ਹੈਗਾ 12 ਸਾਲ ਦਾ ਤੇ ਇਹਨਾਂ ਨੂੰ ਵੀ ਕੋਈ ਡਾਇਰੈਕਟ ਹੁਮਰ ਕਿ ਨਹੀਂ 33 ਸਾਲ ਸੀ ਮੇਰੀ ਸਿਸਟਰ ਆ ਵੀਰੇ ਕੱਲ ਇਹਨਾਂ ਦਾ ਫੋਨ ਆਇਆ ਸੀ ਘਰੋਂ ਵੀ ਕੋਈ ਪ੍ਰੋਬਲਮ ਹੋ ਗਈ ਆ ਤੁਸੀਂ ਆਓ ਤੇ ਉਹ ਚਲੇ ਗਿਆ ਘਰੋਂ ਤੇ ਇਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ ਆ ਉਹ ਕਹਿੰਦੇ ਇੱਦਾਂ ਦਾ ਕਰਕੇ ਕੋਈ ਲੜਕਾ ਸੀਗਾ ਕੋਈ ਉਹਨਾਂ ਦੀ ਚੈਟ ਤੇ ਮਾੜੀ ਮੋਟੀ ਗੱਲ ਹੋਈ ਆ ਤੇ ਉਹ ਆ ਕੇ ਉਹਨਾਂ ਦੇ ਪੇਰੈਂਟਸ ਵਗੈਰਾ ਧਮਕੀ ਦੇ ਕੇ ਗਿਆ ਦੁਕਾਨ ਤੇ ਆ ਕੇ ਉਹ ਕੋਈ ਗੱਲ ਕਰ ਗਏ ਤੇ ਉਸ ਤੋਂ ਬਾਅਦ ਉਹ ਕੁੜੀ ਸਾਡੀ ਕਹਿੰਦੀ ਵੀ ਮੈਂ 2 ਮਿੰਟ ਬੇਟੇ ਨੂੰ ਬਿਠਾ ਲਿਆਵਾ ਬਸ ਉਹ 2 ਮਿੰਟ ਦੇ ਵਿੱਚ ਵਿੱਚ ਸਕੂਟਰੀ ਲੈ ਕੇ ਚਾਬੀ ਲੈ ਕੇ ਕਰੋ ਪਤਾ ਨਹੀਂ ਕਿਹੜੀ ਸਾਈਡ ਚਲੀ ਗਈ ਸੀ ਸਾਰੀ ਰਾਤ ਅਸੀਂ ਲੱਭਦੇ ਰਹੇ 12:00 12:30 ਸੀ ਪੁਲਿਸ ਨੂੰ ਕੰਪਲੀਟ ਵੀ ਕੀਤੀ ਐ ਕੱਲ ਦੇ ਸਾਰੀ ਨਹਿਰ ਅਸੀਂ ਜੋ ਵੀ ਕੋਈ ਰੈਸਟੋਰੈਂਟ ਕੁਝ ਨਹੀਂ ਅਸੀਂ ਰੈਸਟ ਹਾਊਸ ਦੇ ਵਿੱਚ ਸਾਰੇ ਕਿਤੇ ਜਾ ਕੇ ਅਸੀਂ ਦੇਖਿਆ ਨਹੀਂ ਸਾਨੂੰ ਮਿਲੀ ਔਰ ਅੱਜ ਅਸੀਂ ਆਹ ਮਚਾਕੀ ਵਾਲੇ ਡਰੇਨ ਜਿਹੜੇ ਮੈਲ ਲੱਗੇ ਡੈਮ ਇੱਥੇ ਅਸੀਂ ਦੇਖਣ ਆਏ ਸੀਗੇ ਤੇ ਅਸੀਂ ਉਧਰ ਉਧਰ ਆ ਰਹੇ ਸੀਗੇ ਸਾਨੂੰ ਦੂਰੋਂ ਪਤਾ ਲੱਗਿਆ ਕਿ ਸਕੂਟਰੀ ਖੜੀ ਆ ਉਹ ਸ਼ਾਇਦ ਸਾਡੀ ਅਸੀਂ ਦੂਜੇ ਪਾਸੇ ਆ ਕੇ ਦੇਖਿਆ ਤਾਂ ਸਾਨੂੰ ਇੱਥੇ ਸਕੂਟਰੀ ਬਰਾਮਦ ਹੋਈ ਐ ਸਾਡੀ ਸਾਨੂੰ ਕੁੜੀ ਦਾ ਸਾਡੀ ਦਾ ਕੁਝ ਨਹੀਂ ਪਤਾ ਕਿੱਥੇ ਲਾਪਤਾ ਤੇ ਸਾਡੀ ਇੱਕੋ ਹੀ ਮੰਗ ਹੈ ਜੀ ਇਥੋਂ ਸਾਨੂੰ ਪਤਾ ਸਾਡੀ ਕੁੜੀ ਨੇ ਮਹਿਰ ਤੇ ਛਾਲ ਨਹੀਂ ਮਾਰੀ ਹੋਰ ਉਹਨੂੰ ਘਰੀਸ ਕੇ ਛੁੱਟਿਆ ਗਿਆ ਜਿਵੇਂ ਉਹਦੇ ਨਿਸ਼ਾਨ ਪਾਏ ਗਏ ਦਾ ਸਾਰੇ ਦੇਖੇ ਗਏ ਅਸੀਂ ਤੇ ਤੁਸੀਂ ਮਤਲਬ ਅਸੀਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਨ੍ਹਾਂ ਦਾ ਵੀ ਇਹ ਕੰਮ ਹੈ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਤੇ ਜੋ ਬਣਦੀ ਸਜ਼ਾ ਦਿੱਤੀ ਜਾਵੇ ਸਾਡੇ ਕੋਲ ਕੱਲਰ ਦਰਖਾਸਤ ਆਈ ਕਿ ਰਾਮਨ ਮਹਾਜ ਪਤਨੀ ਜਤਿੰਦਰ ਕੁਮਾਰ ਵਾਸੀ ਭੋਲੂ ਵਾਲਾ ਰੋਡ ਫਰੀਦਕੋਟ ਜੋ ਘਰ ਤੋਂ ਗਾਇਬ ਹੈ ਤੇ ਪਰ ਹੁਣ ਸਾਨੂੰ ਪਤਾ ਲੱਗਾ ਫਰੀ ਕੋਟ ਨਹਿਰਾ ਨੇੜੇ ਇਹ ਕਿਹਨਾਂ ਮੈਂ ਕਿਹਾ ਕਿ ਮਲ ਸਿੰਘ ਰੋਡ ਤੇ ਕਿਹਨਾਂ ਮਲ ਸਿੰਘ ਨਹਿਰਾ ਦੇ ਐਕਟਵਾ ਜਿਹੜੀ ਮਿਲ ਗਈ ਏ ਸਾਨੂੰ ਤੇ ਜਿਹੜੀ ਉਹਦੀ ਡੈੱਡ ਬੋਡੀ ਬਾਰੇ ਜੀ ਕੋਈ ਸਾਰਖਣੇ ਲੱਗਾ 33 ਜਾਰੀ ਆ ਜਿਵੇਂ ਹੀ ਸਾਨੂੰ ਅੱਗੇ ਪੂਰਾ ਪਤਾ ਲੱਗੂਗਾ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਸਰ ਇਹ ਕਿੰਨੇ ਕੁ ਮਿਲੀ ਸੀਗੀ ਤੁਹਾਨੂੰ ਐਪਲੀਕੇਸ਼ਨ ਨੂੰ ਸ਼ੂਰ ਕੀ ਦੀ ਇਹ ਐਪਲੀਕੇਸ਼ਨ ਰਾਤ ਸਾਡੇ ਕੋਲ ਆਈ 2 2.5 ਉਹ ਸ਼ਾਇਦ ਸਾਹਮਣੇ ਪਰਿਵਾਰ ਜਿਵੇਂ ਦੱਸ ਰਿਹਾ ਵੀ ਧਮਕੀ ਵਗੈਰਾ ਮੇਰੀ ਸੁਖਸ਼ ਧਮਕੀ ਵਗੈਰਾ ਨੇ ਇਹਨਾਂ ਦੋਵਾਂ ਤਰ੍ਹਾਂ ਦੀਆਂ ਦਰਖਾਸਤਾਂ ਆਈਆਂ ਸਾਡੇ ਕੋਲ ਹੀ ਪਹਿਲਾਂ ਦੂਜਾ ਪਰਿਵਾਰ ਦਰਖਾਸਤ ਰਖਾ ਕੇ ਗਿਆ ਸਾਡੇ ਕੋਲ 8 ਵਜੇ ਤੇ ਅਸੀਂ ਕਿੰਨ੍ਹੇ ਸਵੇਰ ਇਹਨਾਂ ਨੂੰ ਬੁਲਾਵਾਂਗੇ ਉਹ ਤੋਂ ਬਾਅਦ ਨਾਲ ਸਕਦਾ ਹੈ 24 ਸੀਗਾ ਸਪੈਂਚ ਕਹਿੰਦਾ ਕੋਈ ਇਹਨਾਂ ਨੂੰ ਸਮਝਾਉਣੇ ਆ ਦੋਵਾਂ ਪਾਰਟੀਆਂ ਨੂੰ ਪਰ ਹੁਣ ਆਹ ਗੱਲ ਸਾਹਮਣੇ ਆਈ ਆ ਤੇ ਜਿਵੇਂ ਹੀ ਕੋਈ ਡੈੱਡ ਬੋਡੀ ਪਰ ਜਾਂ ਕੋਈ ਪਤਾ ਲੱਗਦਾ ਸ਼ਰਾਬ ਲਗੂਆ ਅਗਲੀ ਕਾਰਵਾਈਆਂ ਵਿੱਚ ਜਾਂਦੀ ਸਰ ਦੂਜੀ ਪਾਰਟੀ ਕਿਸ ਤਰ੍ਹਾਂ ਜਿਸ ਤਰ੍ਹਾਂ ਦੂਜੀ ਪਾਰਟੀ ਕਹਿ ਰਹੀ ਹੈ ਦੂਸਰੀ ਪਾਰਟੀ ਕਹਿ ਰਹੀ ਹੈ ਵੇ ਸਾਨੂੰ ਜਿਹੜੇ ਮੈਸੇਜ ਆ ਰਹੇ ਆ ਤੁਹਾਡੇ ਘਰੇ ਵੀ ਇਸ ਤਰ੍ਹਾਂ ਇੱਕ ਦੂਜੇ ਨੂੰ ਉਹਨਾਂ ਦੀ ਕੋਈ ਪਹਿਲਾਂ ਕੋਈ ਗੱਲਬਾਤ ਹੋਊਗੀ ਜੀ ਅਜੇ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਜਿਵੇਂ ਸਾਹਮਣੇ ਗੱਲ ਆਊਗੀ ਤੇ ਹੁਣ ਕੀ ਕੀ ਬਰਾਮਦ ਹੋਇਆ ਜੀ ਫਿਰ ਇਥੋਂ ਹੁਣ ਕਲੀ ਐਕਟਵਾ ਖੜੀ ਹੈ ਜੀ ਕਲੀ ਤੇ ਸਰ ਇੱਕ ਨਿਸ਼ਾਨ ਵਗੈਰਾ ਵੀ ਕੋਈ ਮਿਲਿਆ ਕੋਈ ਹਾਂ ਨਿਸ਼ਾਨ ਮੜਾ ਜਿਹਾ ਲੱਗਦਾ ਜਿਵੇਂ ਕੋਈ ਕਿڑی ਸਜੀ ਵੱਜੀ ਆ ਨਹਿਰ ਵਾਲ